ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ, ਵੀਰ ਗਗਨ ਢੋਟੀਆਂ ਵਾਲੇ ਵੀਰ ਦੇ ਕੋਲ। ਸੋ ਸਾਰੇ ਭਰਾ ਜਾਣਦੇ ਆ, ਠੀਕ ਆ ਜੀ, ਵੱਡੀ ਗਿਣਤੀ ਦੇ ਵਿੱਚ ਮਾਲ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਂਦੇ ਆ। ਕੋਈ ਅੱਠ ਸੱਤ ਨਗ ਜਿਹੜੇ ਆ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਪੰਜ ਵਹਿੜਾਂ ਦਿਖਾਵਾਂਗੇ ਤੁਹਾਨੂੰ। ਵੈਸੇ ਵਹਿੜਾਂ ਦੇ ਘੱਟੋ ਘੱਟ ਵੀ ਦਸ ਕੁ ਅੱਠ ਸੱਤ ਨਗ ਜਿਹੜੇ ਹੁਣ ਮੌਕੇ ਤੇ ਮੌਜੂਦ ਆ, ਪਰ ਜਿਹੜੇ ਹੁਣ ਬਿਲਕੁਲ ਤਿਆਰੀ ਤੇ ਆ, ਜਾਂ ਤਾਂ ਬਿਲਕੁਲ ਕਹਿ ਲਓ ਵੀ ਗੱਭਣ ਢੁੱਕੇ ਤਿਆਰੀ ਤੇ ਆ, ਤੇ ਜਾਂ ਜਿਹੜੀਆਂ ਦੋ ਵਹਿੜਾਂ ਸੂਈਆਂ ਤੁਹਾਨੂੰ ਦਿਖਾ ਦਿਆਂਗੇ। ਬਾਕੀ ਕੁਝ ਕੁ ਐਨੀਮਲ ਜਿਹੜੇ ਨਰਮ ਨੇ, ਕੋਈ ਹਫ਼ਤੇ ਹਫ਼ਤੇ ਅੱਠ ਅੱਠ ਸੱਤ ਸੱਤ ਦਿਨਾਂ ਦੇ, ਉਹ ਤਕਰੀਬਨ ਤੁਹਾਨੂੰ ਦੂਜੇ ਪੂਰ ਦੇ ਵਿੱਚ ਆਪਾਂ ਦਿਖਾ ਦਿਆਂਗੇ। ਤਰੀਕ ਅੱਜ ਤੇਈ ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਦੋ ਵਹਿੜਾਂ ਸੂਈਆਂ, ਤਿੰਨ ਗੱਭਣ ਹੋਣਗੀਆਂ। ਪੂਰੀ ਡਿਟੇਲ ਵੀਰ ਗਗਨ ਤੋਂ ਲੈ ਲਾਂਗੇ। ਸਭ ਤੋਂ ਪਹਿਲਾਂ ਗਗਨ ਪਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਕਾਇਮ?
ਕਾਇਮ ਜੀ ਕਾਇਮ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ।
ਬੜੀ ਕਿਰਪਾ ਗੁਰੂ ਰਾਮਦਾਸ ਦੀ ਬੜੀ।
ਹੋਰ ਫਿਰ?
ਐ ਗੇਮੋ ਗੈਮ ਆ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ
ਗਗਨ ਵੀਰੇ, ਅੱਜ ਪੰਜ ਵਹਿੜਾਂ ਨੇ ਆਪਣੇ ਕੋਲ।
ਹਾਂਜੀ ਹਾਂਜੀ ਨਾਗ ਤੇ ਵੈਸੇ ਆਪਣੇ ਤੋਂ ਅੱਠ ਦਸ ਵਾ, ਪਰ ਪਾਉਣੇ ਆਪਾਂ ਪੰਜ ਹੀ ਆ।
ਠੀਕ ਹੈ ਜੀ। ਲੈ ਵੀ ਮੋਟੇ ਤੌਰ ਤੇ ਜਸ਼ਨ ਵਿਖਾ ਇਹਨੂੰ ਮਾਰ ਕੇ ਕੈਮਰਾ ਇੱਕ ਵਾਰੀ ਸਾਰੇ ਭਰਾਵਾਂ ਨੂੰ ਵਿਖਾਵਾਂਗੇ ਤੁਹਾਨੂੰ।
ਹਾਂਜੀ,
ਜਿਵੇਂ ਗਗਨ ਕਹਿੰਦਾ ਹੁੰਦਾ ਵੀ ਸ਼ੇਰ ਦੇ ਬੱਚੇ, ਤੇ ਵਾਕਈ ਸ਼ੇਰ ਦੇ ਬੱਚੇ ਆ। ਦੋ ਵਹਿੜਾਂ ਬਿਲਕੁਲ ਸੂਈਆਂ ਤਾਜ਼ੀਆਂ, ਆਹ ਵਹਿੜ ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ।
ਜੇਰ ਦੀ ਆ ਵੀਡੀਓ ਨਾਲ ਹੀ ਬਣਾ ਦਿਓ।
ਠੀਕ ਆ ਜੀ। ਤੇ ਤਿੰਨ ਵਹਿੜਾਂ ਜਿਹੜੀਆਂ ਬਿਲਕੁਲ ਢੁੱਕੀਆਂ ਗੱਭਣ ਤਿਆਰੀ ਵਾਲੀਆਂ ਨੇ। ਬਾਕੀ ਵੇਖੋ ਮੇਰਾ ਭਰਾ, ਫੁੱਲ ਵਜਨ ਵੱਟੇ, ਫੁੱਲ ਵਜਨ ਵਜੂਦ ਆ, ਪੂਰੀਆਂ ਭਾਰੀ ਸਰੀਰਕ ਬਣਤਰ ਦੀਆਂ। ਬਾਕੀ ਹਵਾਨੇ ਚੱਡੇ ਦੀਆਂ ਵੀ ਬਾਕਮਾਲ ਹੀ ਬਣਨਗੀਆਂ। ਅਜੇ ਸਮਾਂ ਇਹਨਾਂ ਦਾ ਬਾਕੀ ਆ, ਅਜੇ ਦਿਨ ਕਰਮਾਂ ਦੀਆਂ ਪੰਜ ਪੰਜ ਸੱਤ ਸੱਤ ਦਿਨ ਵੀ ਕੱਢ ਕੇ ਕੱਢ ਸਕਦੀਆਂ ਨੇ। ਠੀਕ ਆ ਜੀ। ਤੇ ਵੱਛੀਆਂ ਤਕਰੀਬਨ ਦੂਜੇ ਦੂਜੇ ਸੂਏ ਜਾਪਦੀਆਂ ਨੇ।
ਹਾਂਜੀ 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 ਦੂਜਾ ਸੂਆ ਸਾਰਾ ਮਾਲ ਸੰਧੂ ਸਾਹਿਬ, ਇੱਕ ਵਸ਼ੀ ਪਹਿਲਣ ਆਉਣੀ ਆਪਣੀ, ਛੇ ਦੰਦ ਆਉਣੀ ਜਿਹੜੀ ਅੱਜ ਹੀ ਸੂਕੇ ਹੋਈ ਆ, ਬਾਕੀ ਪੰਜੇ ਆਪਣੀਆਂ ਚਾਰੇ।
ਠੀਕ ਆ। ਲਓ ਜੀ, ਕਰੋ ਚੈੱਕ।
ਹਾਂਜੀ,
ਸੋ ਰੰਗ ਡਿਜ਼ਾਈਨ ਬਹੁਤ ਸੋਹਣੇ, ਜਿਹਨੂੰ ਕਹਿੰਦੇ ਵੀ ਚਮਕ ਦਮਕ ਬੜੀ ਆ, ਉਹ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਹਰੇਕ ਤਰ੍ਹਾਂ ਦੀ breed, H F, H F ਦੇ ਵਿੱਚ ਕ੍ਰੋਸ, ਕੋਈ ਸਾਹੀਵਾਲ ਦਾ ਕ੍ਰੋਸ। ਇਹ ਅੱਜ ਦੋਸਤੋ ਟੋਟਲ ਪੰਜ ਵਹਿੜਾਂ ਨੇ। ਐਂਡ ਤੱਕ ਵੀਡੀਓ ਪੂਰੀ ਤਸੱਲੀ ਨਾਲ ਦੇਖਿਓ। ਤੇ ਹਰੇਕ ਥਾਂ ਤੋਂ ਆਪਣੀ ਇੱਕੋ ਇੱਕ ਅਪੀਲ ਬੇਨਤੀ ਹੁੰਦੀ ਹੈ ਸਾਰੇ ਫਾਰਮਰ ਭਰਾਵਾਂ ਨੂੰ, ਜਿਹੜਾ ਵੀ ਕੋਈ ਖਰੀਦਦਾਰ ਆਊਗਾ, ਠੀਕ ਹੈ ਜੀ, ਕੋਈ ਵੀਰ ਗਰੰਟੀ ਤੇ ਤਸੱਲੀ ਤੇ ਮੰਗਾਉਣੀ ਚਾਹੁੰਦਾ, ਉਹ ਵੀ ਤੁਸੀਂ ਮੰਗਾ ਸਕਦੇ ਜੇ।
ਬਸ ਜੀ ਬਸ,
ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਨੀ ਆਪਣੀ, ਟਿੱਪ ਕੇ ਕਰ ਲਿਓ ਗੱਭਣਾਂ ਨੂੰ, ਸੂਈਆਂ ਨੂੰ ਦੋ ਡੰਗ ਚੋਲੋ, ਚਾਰ ਟਾਈਮ ਚੋਲੋ। ਲੈ ਵੀ ਗਗਨ ਵੀਰੇ, ਕਰੀਏ ਸ਼ੁਰੂਆਤ।
ਕਰੋ ਜੀ।
ਸੂਆ ਦੂਜਾ,
ਸੰਧੂ ਸਾਹਿਬ ਦੂਜਾ ਸੂਆ, ਵੱਛਾ ਮਗਰ ਹੈ ਜੀ, ਪਰਸੋਂ ਰਾਤ ਦੀ ਸੂਈ ਆ।
ਪਰਸੋਂ ਰਾਤ ਦੀ।
ਹੁਣ ਤੇਰਾਂ ਚੌਦਾਂ ਕਿਲੋ ਬੋਲੀ ਉਹਦੇ ਥੱਲੇ ਹੋਊਗੀ ਸਟਾਰਟਿੰਗ।
ਲਓ ਜੀ, ਤੇਰਾਂ ਚੌਦਾਂ ਕਿਲੋ ਬੌਲੀ, ਪਰਸੋਂ ਦੀ ਸੂਈ, ਬੱਛਾ ਮਗਰ, ਦੂਜਾ ਸੂਆ।
ਹਾਂਜੀ, ਮਰਜੀ ਵੰਗਾ ਪਾਓ, ਮਰਜੀ ਨਾ ਪਾਓ, ਬਹੁਤ ਚੋਣ ਚੋਣ ਬਹੁਤ ਚੰਗੀ ਆ।
ਇੱਧਰ ਠੀਕ ਹੈ ਜੀ, ਆਹ ਦੇਖੋ।
ਹਾਂਜੀ, ਬਾਕੀ ਥਣ ਥੁਣ ਪਸਮਾ ਕੇ ਬਹੁਤ ਜ਼ਿਆਦਾ ਪੁੱਟਦੀ ਆ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ, ਜਿੱਦਾਂ ਮਰਜੀ ਚਵਾਈ ਕਰੋ।
ਹਾਂ ਠੀਕ ਹੈ ਬਾਈ।
ਹਾਂਜੀ
ਲਓ ਵੀ, ਤੇਰਾਂ ਚੌਦਾਂ ਕਿਲੋ ਬੌਲੀ ਤੋਂ ਸ਼ੁਰੂਆਤ ਕੀਤੀ ਆ।
ਹਾਂਜੀ
ਤੀਜਾ ਦਿਨ, ਹਾਈਟ ਮੀਡੀਅਮ ਦੇ ਵਿੱਚ, ਰੰਗ ਇੱਕ ਬਿਲਕੁਲ ਬਲੈਕ ਕਾਫੀ ਕਲਰ ਜਿਹਾ।
ਬਾਕੀ ਸੰਧੂ ਸਾਹਿਬ ਸਵੇਰ ਦੀ ਸਵੇਰ ਦੀ ਛੇ ਵਜੇ ਦੀ ਚਵਾਈ ਆ ਆਪਣੀ। ਮੈਨੂੰ ਪਤਾ ਸੀ ਤੁਸੀਂ ਲੇਟ ਹੋ ਜਾਣਾ, ਬਦੋ ਬਦੀ ਮੀਂਹ ਕਣੀ ਦਾ ਰੰਗ ਸੀ।
ਠੀਕ ਹੈ ਵੀਰੇ, ਆ ਬਿਲਕੁਲ।
ਹਾਂਜੀ,
ਤੇ ਮਾਰਨਿੰਗ ਸਾਰਾ ਮਾਲ, ਮਤਲਬ ਦੋ ਵਾਰ ਆਪਣੇ ਕੋਲ ਦੋਵੇਂ ਚੋਈਆਂ ਨੇ।
ਉਹਦੀਆਂ ਆਪਾਂ ਦੋ ਕਿਲੋ ਬੱਚੇ ਨੂੰ ਝੁਕਾ ਝੂਕ ਕੇ ਚੋਇਆ, ਉਹਨੇ ਜੇਰ ਜੂਰ ਪਾਤੀ ਆ।
ਠੀਕ ਹੈ ਜੀ।
ਹਾਂਜੀ, ਬਸ ਬਸ ਬਸ।
ਲਓ ਵੀ ਇਹ ਜਿਹੜੀ ਦੋਸਤੋ ਮਾਰਨਿੰਗ ਜਿਹੜੀ ਚਵਾਈ ਹੋਈ ਹੈ, ਕਿਉਂਕਿ ਵਹਿੜਾ ਦੋ ਆ, ਇੱਕ ਤਾਂ ਕਰਮਾਂ ਵਾਲੀ ਤਕਰੀਬਨ ਕੋਈ ਦੋ ਢਾਈ ਘੰਟੇ ਪਹਿਲਾਂ ਸੂਈ ਹੋਊਗੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਤੇ ਬੱਚਾ ਹੀ ਉਹਦੇ ਮਗਰ ਆ ਤੇ ਬੱਚਾ ਹੀ ਇਹਦੇ ਮਗਰ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਰਹੀ ਗੱਲ ਦੋਸਤੋ ਬੋਲੇ ਦੀ, ਬੋਲਾ ਮੇਰਾ ਭਰਾ ਜਿੱਦਾਂ ਮਰਜ਼ੀ ਭਰਾਓ ਚੋਵੋ।
ਤੇਰਾਂ ਚੌਦਾਂ ਕਿਲੋ ਸੰਧੂ ਸਾਹਿਬ ਬਣਾ ਕੇ ਦੇਵਾਂਗੇ ਜੀ।
ਬਾਕੀ ਪਸਮ ਪੁਸਮ ਕੇ ਜਿਹੜਾ ਥਣ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਹੈ ਜੀ, ਮਗਰਲੇ ਥਣ ਆ ਪਸਮ ਪੁਸਮ ਕੇ ਜਿਹੜੇ ਬਾਹਰ ਨਿਕਲ ਆਉਂਦੇ ਆ, ਕਾਫੀ ਹੱਥੀ ਚਵਾਈ ਦੇ ਵਿੱਚ ਆ ਜਾਂਦਾ ਆ।
ਬਥੇਰੇ ਬਥੇਰੇ ਹੋ ਜਾਂਦੇ ਆ ਜੀ।
ਤੁਸੀਂ ਵੇਖੋ, ਠੀਕ ਆ, ਹਾਂ
ਆ ਪੂਰੀ ਵਧੀਆ ਚਵਾਈ ਹੁੰਦੀ ਆ, ਕੋਈ ਗੱਲ ਨਹੀਂ ਉਹ ਜੀ,
ਕਰੋ ਚੈੱਕ, ਠੀਕ ਹੈ ਜੀ। ਆਹ ਦੇਖੋ,
ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਚੋ ਕਰਮਾਂ ਵਾਲੀ।
ਠੀਕ ਹੈ ਬਈ, ਆਹ ਦੇਖੋ, ਠੀਕ ਹੈ ਜੀ। ਤਾਂ ਦੁੱਧ ਵੀ ਕਰਮ ਵਾਲੀ, ਜਿਵੇਂ ਆਪਾਂ ਗੱਲ ਕਰਦੇ ਆ ਮੱਝਾਂ ਨਾਲ ਦਾ ਦੁੱਧ ਆ, ਬਿਲਕੁਲ ਚਿੱਟਾ ਦੁੱਧ।
ਸੰਧੂ ਸਾਹਿਬ ਮੰਨ ਲਓ ਚੌਦਾਂ ਕਿਲੋ ਆਪਾਂ ਹੁਣ ਬਣਾ ਕੇ ਵੀ ਦੇ ਦਾਂਗੇ, ਸਤਾਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜ ਦਾਂਗੇ, ਜਿਹੜਾ ਮਰਜ਼ੀ ਵੀਰ ਮੇਰਾ ਆਨਲਾਈਨ ਮੰਗਾ ਲੇ।
ਹਾਂਜੀ ਠੀਕ ਹੈ ਜੀ।
ਹਾਂਜੀ,
ਲੈ ਵੀ, ਠੀਕ ਹੈ ਜੀ, ਵੀ ਬਾਰਾਂ ਤੇਰਾਂ ਕਿਲੋ ਦੀ
ਮਤਲਬ ਤੇਰਾਂ ਚੌਦਾਂ ਕਿਲੋ ਹੋਣ ਵਾ, ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜ ਦਾਂਗੇ ਬੈਡ।
ਆ ਵੀ ਆਹੋ ਇੰਨਾ ਕੁ ਕਪੈਸਿਟੀ ਰਹੂਗੀ ਇਹਦੀ।
ਹਾਂ ਸੰਧੂ ਸਾਹਿਬ, ਇਹਨੇ ਸਤਾਰਾਂ ਕਿਲੋ ਪਹਿਲਾਂ ਨੇ ਚਵਾਇਆ ਵਾ, ਦੂਜਾ ਸੂਆ ਕੀ ਜੀ।
ਠੀਕ ਆ, ਠੀਕ ਆ ਬਾਈ। ਤੇ ਗਗਨ ਕੀ ਮੁੱਲ ਕੀ ਡਿਮਾਂਡ ਦੀ ਆ?
ਸੰਧੂ ਸਾਹਿਬ ਮੁੱਲ ਨਹੀਂ ਆਪਾਂ ਕੋਈ ਵੀ ਕਰਨਾ, ਕੋਈ ਸੱਠ ਨਹੀਂ ਕਰਨਾ, ਕੋਈ ਅਠਵੰਜਾ ਨਹੀਂ ਕਰਨਾ, ਪਚਵੰਜਾ ਚੋਂ ਛੋਟ ਛੱਪਾ ਕਰਨਾ।
ਪਚਵੰਜਾ ਚੋਂ।
ਹਾਂ, ਚੁਰੰਜਾ ਦੀ ਬਿਲਕੁਲ ਦੇਣੀ ਆ ਆਪਾਂ।
ਠੀਕ ਆ ਜੀ।
ਹਾਂਜੀ
ਲਓ ਵੀ ਚੁਰੰਜਾ ਹਜ਼ਾਰ ਦੀ ਵੈੜ ਮਿਲ ਜੂਗੀ, ਐਂਡ ਤੋਂ ਐਂਡ ਚੁਰੰਜਾ ਹਜ਼ਾਰ ਦੀ।
ਹਾਂਜੀ
ਬਾਕੀ ਮੇਰਾ ਭਰਾ ਚੋਣ ਚਵਾ ਦੀ ਚੰਗੀ ਆ, ਕੋਈ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਤੁਹਾਨੂੰ ਦਿਖਾਈ ਦਿੱਤੀ।
ਬਹੁਤ ਠੰਡੀ ਆ ਜੀ, ਕੋਈ ਨਹੀਂ ਲੱਤ ਛੱਡ ਵਾਲੀ ਨਹੀਂ, ਕਰਮਾਂ ਵਾਲੀ, ਬਹੁਤ ਸੀਲ ਸਲਾਗਾ।
ਠੀਕ ਹੈ ਜੀ।
ਹਾਂਜੀ
ਅੱਗੇ ਸੈਕਿੰਡ ਨੰਬਰ ਤੇ ਇੱਕ ਵੱਡੀ ਵੈੜ ਆਪਾਂ ਦਿਖਾ ਦਈਏ, ਤੇ ਹੁਣੇ ਸੂਈ ਆ।
ਸੰਧੂ ਸਾਹਿਬ ਛੇ ਛੇ ਦੰਦ ਆ ਜੀ, ਤੇ ਸਵੇਰੇ ਸੂਈ ਆ ਪੰਜ ਵਜੇ, ਤੇ ਜੇਰ ਇਹਨੇ ਆਵੇ ਅੱਧਾ ਘੰਟਾ ਹੋ ਗਿਆ ਪਾਤੀ ਆ, ਜੇਰ ਦੀ ਵੀ ਨਾਲ ਵੀਡੀਓ ਬਣਾ ਦਿਓ।
ਆ ਠੀਕ ਆ, ਠੀਕ ਆ। ਲਓ ਵੀ ਇਹ ਜੇਰ ਜੂਰ ਪਾ ਦਿੱਤੀ ਆ, ਠੀਕ ਆ।
ਹਾਂਜੀ
ਆ ਮੇਰਾ ਭਰਾ ਤੁਸੀਂ ਤਸੱਲੀ ਨਾਲ ਦੇਖ ਲਿਆ ਜੀ, ਪੂਰੀ ਕੰਪਲੀਟ ਜੇਰ ਪਾਤੀ
ਬਹੁਤ ਚੰਗੀ ਆ ਸੰਧੂ ਸਾਹਿਬ, ਆਪਾਂ ਦੋ ਢਾਈ ਕਿਲੋ ਬੱਚਾ ਬੁੱਚਾ ਚੰਗਾ ਕੇ ਨਾ ਧਾਰਾ ਧੂਰਾ ਦੋ ਢਾਈ ਕਿਲੋ ਚੋਈ ਆ।
ਆ। ਹੂੰ ਆ ਦੇਖੋ ਜੀ,
ਹਾਂਜੀ ਆਵੇ ਗੁੰਦਾ ਗੰਦਾ ਜੀ ਉਦਾਂ ਹੀ ਲੱਗੀ ਫੇਰ ਬੈਠੀ ਰਹੀ ਆ।
ਆ ਕਰੋ ਚੈੱਕ, ਠੀਕ ਆ ਜੀ। ਸੋ ਵੱਡੀ ਵੈੜ ਆ, ਕੱਦ ਹਾਈਟ ਜਿੱਦਾਂ ਕਿ ਆਪਾਂ ਫਾਰਮ ਵਾਲੀਆਂ ਵੈੜਾਂ ਵੇਖਦੇ ਆ, ਵੱਡੀ ਵੈੜ।
ਪਹਿਲਾ ਸੂਆ ਜੀ।
ਪਹਿਲਾ ਸੂਆ ਛਿੱਗੀ ਆ, ਛੇ ਦੰਦ, ਵੱਛਾ ਮਗਰ, ਮੇਲ ਕਾਫ, ਅੱਜ ਹੀ ਸੂਈ ਆ, ਜੇਰ ਜੂਰ ਪਾ ਦਿੱਤੀ ਆ, ਉਹ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ ਵੀਡੀਓ ਦੇ ਵਿੱਚ।
ਹਾਂਜੀ
ਤੇ ਆਹ ਢਾਂਚਾ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਸੂਸਾ ਦੇ ਵਿੱਚ ਆ। ਸੋ ਪਸ਼ੂ ਇੱਕ ਵਾਰੀ ਥੋੜੀ ਜਿਹੀ ਤਹਿ ਤੂੰ ਜੀ ਲਾਈ ਜਾਂਦਾ ਕਿਉਂਕਿ ਮਗਰ ਬੱਚਾ ਮੇਲ ਕਾਫ।
ਸੰਧੂ ਸਾਹਿਬ ਬਾਈ ਤੇਈ ਕਿਲੋ ਦੁੱਧ ਪਹਿਲਾਂ ਦੀ ਵੱਛੀ ਭਰ ਦੂਗੀ, ਹੋ ਸਕਦਾ ਪੱਚੀ ਵੀ ਭਰ ਦੇ, ਪੱਚੀ ਵੀ ਭਰ ਦੇ, ਬਾਈ ਤੇਈ ਕਿਲੋ ਨਾਰਮਲ ਜਿਹਾ ਭਰ ਦੂਗੀ।
ਹਾਂ ਬਿਲਕੁਲ ਬਿਲਕੁਲ। ਸੋ ਸਿੱਧੀ ਸੁੱਧੀ ਹੋ ਗਏ ਕਰਮਾਂ ਵਾਲੀ ਦੋਸਤੋ, ਇਹਨੇ ਦੂਣੀ ਜਾਪਣਾ, ਵੱਡੀ ਵੈੜ ਆ,
ਵੱਡੀ ਆ ਜੀ ਵੈੜ, ਬਹੁਤ ਵੱਡੀ ਆ, ਨਾਲੇ ਹੈਗੀ ਵੀ ਜਰਸੀ ਚ ਆਉਂਦੀ ਆ।
ਹਾਂ ਕ੍ਰੋਸ ਬਰੀਡ ਆ, ਠੀਕ ਹੈ ਜੀ।
ਹਾਂ
ਬਾਕੀ ਹਰੇਕ ਮੌਸਮ ਦੇ ਵਿੱਚ ਚੱਲਣ ਵਾਲਾ ਇਹ ਅੰਗ। ਇੱਥੇ ਗਗਨ ਵੀਰ ਇੱਕ ਮਿੰਟ ਰੋਕ ਲਾ, ਆਹ ਦੇਖ ਲਓ, ਆ ਕਰੋ ਚੈੱਕ, ਫੇਸ ਇਹਦਾ ਵਿਖਾ ਦਈਏ। ਆਹ ਬੂਥੀ ਆ, ਬਿਲਕੁਲ ਸਮਾਲ ਸਾਈਜ਼ ਫੇਸ ਆ, ਛੋਟਾ ਕੰਨ। ਇੱਧਰ ਦੇਖੋ ਜੀ, ਲਓ ਜੀ, ਸੋ ਪੂਰਾ ਟਿਕਾਣੇ ਤੇ ਲੇਵਾ, ਥੋੜੀ ਜਿਹੀ ਭਲੂਣ ਜਿਹੜੀ ਆ ਨਜ਼ਰ ਤੁਹਾਨੂੰ ਆਊਗੀ ਇੱਧਰ ਬਹਿਣੀ ਵਾਲੇ ਪਾਸੇ, ਠੀਕ ਆ ਜੀ।
ਉਹ ਥੋੜੀ ਜਿਹੀ ਭੌਲ ਭੂਲ ਹੈਗੀ ਸੰਧੂ ਸਾਹਿਬ ਵਾਲੇ ਪਹਿਲਾਂ ਦਾ ਕਰਕੇ।
ਸੋ ਭਲੂਣ ਮਾੜੀ ਮੋੜ ਨਜ਼ਰ ਤੁਹਾਨੂੰ ਆ ਸਕਦੀ ਹੈ, ਠੀਕ ਹੈ ਜੀ। ਇੱਧਰ ਪਾਸੇ ਤੇ ਤੁਸੀਂ ਵੇਖੋਗੇ ਤੇ ਨਾੜੂ ਬਿਲਕੁਲ ਗਿੱਲਾ ਬੱਚਾ ਆਹ ਬੱਚਾ ਦੇ ਮਗਰ ਇੱਕ ਰੰਗ ਆ ਬਿਲਕੁਲ ਜੈਡ ਬਲੈਕ।
ਹਾਂਜੀ ਹਾਂਜੀ
ਸੋ ਚੰਗੀ ਵੈੜ ਆ, ਦੁੱਧ ਚੰਗਾ ਚਵਾ ਦੂਗੀ ਕਿਉਂਕਿ ਢਾਂਚਾ ਵੱਡਾ ਦੋਸਤੋ, ਵੈੜ ਨੂੰ ਦੁੱਧ ਚਵਾਉਣਾ ਵੀ ਚਾਹੀਦਾ।
ਸੰਧੂ ਸੰਧੂ ਸਾਹਿਬ ਦੁੱਧ ਹੋ ਸਕਦਾ, ਚਲੋ ਵੀਰ ਭਰਾ ਦੀ ਕਿਸੇ ਦੀ ਸੇਵਾ ਚੰਗੀ ਹੋਵੇ, ਭਾਜੀ ਪੱਚੀ ਵੀ ਚੋਲੇ, ਨਹੀਂ ਤੇ ਵੀਹ ਬਾਈ ਕਿਲੋ ਦੁੱਧ ਨੂੰ ਕੋਈ ਨਾਰਮਲ ਜਿਹਾ ਚਵਾ ਦੂਗੀ ਵਛੀ।
ਹਾਂ ਹਾਂ
ਬਹੁਤ ਚੰਗੀ ਆ ਵੈੜ, ਛੇ ਦੰਦ ਮੂੰਹ ਆ ਪਿਓਰ।
ਠੀਕ ਆ ਬਾਈ।
ਹਾਂਜੀ,
ਲਓ ਵੀ ਭਰਾਵੋ, ਠੀਕ ਆ, ਕਰੋ ਚੈੱਕ। ਆਹ ਦੇਖੋ ਜੀ, ਸੋ ਥਣ ਤਾਂ ਬਾਕੀ ਸਪੇਸ ਗਏ ਬਹੁਤ ਵਧੀਆ, ਠੀਕ ਆ।
ਚਵਾ ਬੜਾ ਵਧੀਆ ਲੱਗਾ ਜੀ।
ਵੰਡ ਵਿਰਲ ਬੜੀ ਆ। ਆਹ ਦੇਖੋ,
ਚੱਲ ਪੁੱਤ ਪੁੱਟ ਪੁੱਟ ਲਾ ਪੈਰ,
ਆਹ ਦੇਖੋ, ਕਰੋ ਚੈੱਕ, ਠੀਕ ਆ।
ਠੰਡੀ ਬੜੀ ਕਰਮ ਵਾਲੀ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਸੋ ਬਹੁਤ ਸੋਹਣਾ ਢਾਂਚਾ ਤੇ ਧੀਰੀ ਪੂਰੀ ਨਰਮ ਠੰਡੀ। ਲੈ ਵੀ ਗਗਨ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਦੇ ਦਈਏ ਪਚਾਸੀ ਹਜ਼ਾਰ ਦੀ।
ਪਚਾਸੀ ਦੀ ਦੇ ਦਿਓ, ਲੈਸ ਲੂਸ ਕਰਕੇ ਮਾਲ ਦੇਣਾ ਆਪਾਂ ਸਾਰੇ ਵੀਰਾਂ ਨੂੰ।
ਹਾਂਜੀ, ਅੱਸੀ ਦੀ,
ਹੋਰ ਵੀ ਹੁੰਦੀ ਛਾਲ ਬਾਈ ਦੀ ਮਾਰ ਦਿਓ।
ਪਝੱਤਰ ਚ ਛੋਟ ਛੱਪਾ ਕਰਾਂਗੇ।
ਪਝੱਤਰ ਚੋਂ ਜਾਣ ਦੋ ਫਿਰ,
ਹਾਂ, ਤਿਹੱਤਰ ਦੀ ਬਿਲਕੁਲ ਦੇਣੀ ਆ। ਹਾਂ, ਤੇ ਨਾ ਵੀਰ ਮੇਰਾ ਕੋਈ ਫੋਨ ਤੇ ਮੁੜ ਕੇ ਘਸਾਈ ਨਾ ਜ਼ਿਆਦੀ ਕਰੇ।
ਠੀਕ ਆ।
ਹਾਂ,
ਲਓ ਵੀ ਇਹ ਪਝੱਤਰ ਹਜ਼ਾਰ ਦੀ ਐਂਡ ਟੂ ਐਂਡ ਮਿਲ ਜੂਗੀ, ਬੇਫਿਕਰੀ ਆ, ਸੂਈ ਸਵਾਈ ਆ। ਕਿਸੇ ਭਰਾ ਨੇ ਡੇਅਰੀ ਪਰਪਸ ਵਾਸਤੇ ਦੋਸਤੋ ਲੈ ਕੇ ਜਾਣੀ ਆ, ਕੋਈ ਚੰਗੇ ਜਾਨਵਰ ਪਾਉਣਾ ਚਾਹੁੰਦਾ ਮੇਰਾ ਵੀਰ, ਕੋਈ ਦੋ ਚਾਰ ਵੈੜਾਂ ਤੋਂ ਕੰਮ ਚਲਾਉਣਾ ਚਾਹੁੰਦਾ ਤੇ ਸਿਲੈਕਟ ਕਰ ਸਕਦੇ ਜੇ। ਵੈੜ ਵੱਡੀ ਆ, ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸੈਕਸਡ ਸੀਮਨ ਆਪਾਂ ਇਹਦੇ ਤੋਂ ਲਵਾ ਕੇ ਕੋਈ ਚੰਗੇ ਬੱਚੇ ਲੈ ਸਕਦੇ ਆ। ਇੱਧਰ ਇੱਕ ਵੈੜ ਆ ਗਈ ਹੈ, ਪੂਰੀ ਤੁਹਾਨੂੰ ਫੁੱਲ ਵਜਨ ਵਜੂਦ ਵਾਲੀ ਵੈੜ ਦਿਖਾਉਣੇ ਆ। ਬਿਊਟੀ ਦੇ ਵਿੱਚ, ਸਨੱਪ ਦੇ ਵਿੱਚ, ਬਾਕੀ ਹਾਈਟ ਕੱਦ ਪਲੀ ਪਲੀਤੀ ਦੇ ਵਿੱਚ ਸਾਰੇ ਪਾਸੇ ਮੈਨੂੰ ਲੱਗਦਾ ਵੀ ਪੂਰੀ ਹੈ ਕਰਮਾਂ ਦੀ, ਫਸਟ ਕਲਾਸ। ਲੈ ਵੀ ਗਗਨ ਵੀਰੇ ਦਾ ਸੂਆ ਕਿੰਨਵਾਂ?
ਸੂਆ ਸੰਧੂ ਸਾਹਿਬ ਦੂਜਾ ਹੀ ਆ।
ਦੂਸਰਾ ਸੂਆ।
ਪਹਿਲਾਂ ਨੇ ਅਠਾਈ ਕਿਲੋ ਦੁੱਧ ਚੋਇਆ ਵਾ।
ਹੂੰ ਲਓ ਜੀ,
ਹਾਂਜੀ, ਐਰ ਕੀ ਤੀਹ ਦੇ ਦੇ, ਬੱਤੀ ਦੇ ਦੇ, ਪੈਂਤੀ ਦੇ ਦੇ, ਅਗਲੇ ਦੀ ਸੇਵਾ। ਬਹੁਤ ਜ਼ਿਆਦੀ ਠੰਡੀ ਆ ਕਰਮ ਵਾਲੀ।
ਲਓ ਵੀ, ਠੀਕ ਹੈ ਜੀ। ਹਾਂ
ਹਲੇ ਚਲੋ ਦੇਣਾ ਦਸ ਕੱਢ ਜੂਗੀ, ਬਹਾਨਾ ਬੜੀ ਵਛੀ ਨੇ।
ਲਓ ਵੀ ਮਾਲਕ ਦਿਨ ਦਵੇ ਕਰਮਾਂ ਵਾਲੀ ਨੂੰ, ਆਉਣ ਵਾਲਾ ਸਮਾਂ ਦੋਸਤੋ ਚੰਗਾ ਲਿਆਵੇ।
ਹਾਂ
ਬਾਕੀ ਵੈੜ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਵੀ ਢਾਂਚਾ ਕਿਹੜਾ ਲੱਗਾ ਇਹਨੂੰ, ਵੀ ਮੱਝਾਂ ਨੂੰ ਵੀ ਪਿੱਛੇ ਛੱਡ ਗਈ ਆ। ਐਡਾ ਵਜਨ ਵਜੂਦ ਕੱਦ ਕਾਠ ਦੇ ਅਕੋਰਡਿੰਗ, ਇੰਨੀ ਬਿਲਕੁਲ ਪਾਲਣਾ ਚੰਗੀ ਪੋਸ਼ਣਾ ਕਰਨੀ ਬੜੀ ਔਖੀ ਆ, ਇੰਨੀ ਸੰਭਾਲ ਕਰਨੀ, ਪਸ਼ੂ ਇਹਨਾਂ ਰਾਜੀ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਕੋਈ ਚੰਗੀ ਥਾਂ ਤੋਂ ਆਈ ਆ ਵੈੜ, ਤੁਸੀਂ ਵੇਖੋ। ਪਲੂਣ ਪਹਿਲੇ ਸੂਏ ਕਿੰਨਾ ਦੁੱਧ ਚਵਾ ਗਈ ਏ?
ਸੰਧੂ ਸਾਹਿਬ ਅਠਾਈ ਕਿਲੋ ਦੁੱਧ ਚਵਾਇਆ ਵਾ।
ਅਠਾਈ ਕਿਲੋ।
ਹਾਂ
ਲਓ ਵੀ ਮਿਲਕ ਦੋਸਤੋ ਚਵਾਉਣਾ ਵੀ ਚਾਹੀਦਾ, ਠੀਕ ਆ ਜੀ, ਕੋਈ ਇਹ ਦੋ ਰਾਇਆਂ ਨਹੀਂ ਹੈਗੀਆਂ, ਠੀਕ ਆ।
ਸੰਧੂ ਸਾਹਿਬ ਜਿਹੜੀਆਂ ਕਿਤੇ ਜਾਨਵਰ ਲੈਣੇ ਕਿਤੇ ਖਾਲਾ ਜੀ ਦਾ ਵਾੜਾ ਥੋੜਾ ਵਾ।
ਆਹ ਦੇਖੋ, ਸੋ ਫਿਗਰ ਬਾਕੀ ਮੇਰਾ ਭਰਾ ਚੈੱਕ ਕਰੋ, ਹਾਈਟ ਲੈਂਥ ਦੇਖੋ, ਬਾਕੀ ਖਲੋਣੀ ਦੇਖੋ, ਬੂਥੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ।
ਹੈ ਬੂਥੀ ਵੇਖੋ ਕਿੱਡੀ ਪਿਆਰੀ ਵਛੀ ਨੂੰ ਲੱਗੀ ਆ।
ਆਹ ਵੇਖੋ ਸਨੱਪ ਬਹੁਤ ਜ਼ਿਆਦਾ, ਠੀਕ ਆ।
ਹਾਂ, ਕਹਿ ਹੀ ਦੇਣਾ ਇਹਨੂੰ ਕਹਿੰਦੇ ਥਾਪੀ ਮਾਰਨ ਦਾ ਵੀ ਸਵਾਦ ਆਉਂਦਾ, ਉਹ ਵੀ ਥਾਪੀ ਵੱਜੀ ਆ।
ਆ ਬਿਲਕੁਲ ਬਿਲਕੁਲ ਬਿਲਕੁਲ।
ਹੈ
ਲੈ ਵੀ ਗਗਨ, ਹਜੇ ਆਰਾਮ ਨਾਲ ਦਿਨ ਲੈ ਜੂਗੀ।
ਦਸ ਦਿਨ ਸੰਧੂ ਸਾਹਿਬ ਆਰਾਮ ਨਾਲ ਲੈ ਜੂਗੀ ਜੀ, ਆਰਾਮ ਨਾਲ।
ਲਓ ਵੀ ਠੀਕ ਆ ਜੀ। ਸੋ ਦਸ ਕੁ ਦਿਨ ਅਪਰੋਕਸੀਮੇਟਲੀ ਅਜੇ ਦੋਸਤੋ ਇਹਦੇ ਬਾਕੀ ਆ, ਕਿਉਂਕਿ ਬੰਨਾ ਥੰਨਾ ਵੈੜ ਨੇ। ਜੇਕਰ ਆਪਾਂ ਗੱਲ ਕਰਦੇ ਪਏ ਆ ਵੀ ਪਿੰਡੇ ਦੀ, ਉੱਪਰੋਂ ਕਰਮਾਂ ਦੀ ਬੜੀ ਪਲੀ ਸਭੀ ਆ, ਤੇ ਥੱਲੇ ਲੇਵੇ ਦੀ ਵੀ ਤੁਸੀਂ ਇੱਕ ਢਿੱਲ ਤੋਂ ਅੰਦਾਜ਼ਾ ਲਾ ਲਓਗੇ ਵੀ ਥੱਲੇ ਵੀ ਕਰਮਾਂ ਦੀ ਕਮਾਲਾਂ ਹੀ ਕਰੂਗੀ, ਪਰ ਹਜੇ ਸਮਾਂ ਲੈਂਦੀ ਆ, ਅੱਠ ਵੀ ਕੱਢ ਸਕਦੀ ਆ, ਹਫਤਾ ਸੱਤ ਦਿਨ ਅੱਠ ਦਿਨ ਕੋਈ ਮੰਨ ਕੇ ਸੌਦਾ ਕਰ ਲੇ, ਆਰਾਮ ਨਾਲ ਇੰਨੇ ਕੁ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਲੂਗੀ।
ਬਸ ਪੁੱਤ ਹੌਲੀ ਓਏ।
ਆਹ ਦੇਖੋ ਜੀ,
ਬੰਦਾ ਸੰਧੂ ਸਾਹਿਬ ਭਾਵੇਂ ਥੱਲਿਓਂ ਦੀ ਭੱਜਿਆ ਫਿਰੇ, ਥੋੜਾ ਮਜਾਲ ਆ ਵੀ ਇਹਨੇ ਕੋ ਆਖਣਾ ਕਰਮ ਵਾਲੀ ਨੇ।
ਹਾਂ ਆਹ ਦੇਖੋ ਜੀ,
ਚੱਲ ਪੁੱਤ ਪਿਛਾਂਹ ਕਰ ਲਾ ਤੋਏ। ਵੇਖੋ ਜੀ ਥਣ ਥੁਣ ਲੱਗਾ ਬਹੁਤ ਚੰਗਾ, ਹਲੇ ਖੱਟੀਆਂ ਗੂੰਦਾਂ ਆਉਂਦੀਆਂ।
ਆਹ ਦੇਖੋ। ਹੂੰ ਤੋ ਨਖੇੜ ਨਖੂੜ ਬਹੁਤ ਵਧੀਆ, ਬਿਲਕੁਲ ਅਰਲੀਆਂ ਵਰਗੇ ਥਣ।
ਤੁਹਾਨੂੰ ਦੱਸਿਆ ਦੰਦ ਪਾਉਣੇ ਸ਼ੌਂਕ ਦੇ ਹੀ ਪਾਉਣੇ ਆ, ਉਦਾਂ ਨਹੀਂ ਪਾਉਣੇ।
ਹਾਂ ਨਹੀਂ ਚੰਗਾ ਜਾਨਵਰ ਚੰਗਾ ਲਿਆ ਕੇ ਪੇਸ਼ ਕਰਨ ਦਾ ਫਾਇਦਾ।
ਹਾਂ ਬਸ ਜੀ ਬਸ।
ਠੀਕ ਆ ਜੀ, ਪੈਸੇ ਕਿਸੇ ਸੱਜਣ ਨੇ ਲਾਉਣੇ ਆ ਫਾਰਮ ਦੇ ਵਿੱਚ ਚੰਗਾ ਜਾਨਵਰ ਪਾਉਣਾ।
ਸੰਧੂ ਸਾਹਿਬ ਪੈਸੇ ਵੀ ਕੋਈ ਲਾਊਗਾ ਸਵਾਦ ਆਊਗਾ ਨਾ ਪੈਸੇ ਲਾਉਣ ਦਾ ਵੀ।
ਨਹੀਂ ਨਹੀਂ ਬਿਲਕੁਲ ਬਿਲਕੁਲ
ਪਤਾ ਕੀ ਗੱਲ ਵਾ, ਜਾਨਵਰ ਜਦੋਂ ਆਪਾਂ ਪੈਸੇ ਅਗਲੇ ਨੇ ਆਪਾਂ ਨੂੰ ਵੀ ਪਾਟਾ ਨੋਟ ਨਹੀਂ ਦੇਣਾ, ਤਸੱਲੀਆਂ ਕਰਾ ਕਰਾ ਦੇਣਾ ਮਾਲ।
ਬਿਲਕੁਲ ਬਿਲਕੁਲ।
ਹਾਂ
ਗਗਨ ਵੀਰੇ ਇਧਰੋਂ ਹਿਲਾ ਦਿਆ ਜੇ ਇੱਕ ਵਾਰੀ ਫੇਰ ਮਾੜਾ ਜਿਹਾ ਇਹਨੂੰ। ਆਹ ਦੇਖੋ, ਆਹ ਦੇਖੋ ਜੀ, ਲਓ ਜੀ ਇਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਨੇ ਆਪਾਂ।
ਇਹਨੂੰ ਪੁੱਤ ਓਏ ਬੂਥੀ ਵੇਖੋ ਅੰਗਰੇਜ਼ਾਂ ਵਰਗੀ ਆ।
ਹਾਂ ਲੈ ਵੀ, ਸੋ ਫੇਸ ਕੁਆਲਿਟੀ ਬਾਕੀ ਪੂਰੀ ਬਾਡੀ ਸਟਰਕਚਰ ਦੀ ਗੱਲ ਕਰ ਲਈਏ ਤੇ ਬਹੁਤ ਵਧੀਆ ਚੰਗੀ ਪਲੀ ਪਲੀਤੀ ਹੈ ਵੈੜ।
ਬੁੱਗਾ ਵੇਖ,
ਗਗਨ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਉਹ ਆਂਦੀ ਮੇਰੇ ਬੁੱਗੇ ਤੋਂ ਫੋਟੋ ਤੇ ਖਿੱਚੋ।
ਆ ਖਿੱਚ ਲਈ ਆ। ਹਾਂ ਬਿਲਕੁਲ ਬਿਲਕੁਲ ਬਾਈ।
ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਤੇ ਚਲੋ ਆਪਾਂ ਵੇਖਦੇ ਰਹਿੰਦੇ ਆ, ਚੈਨਲ ਤੁਹਾਡੇ ਤੇ ਪੈਂਦੀਆਂ, ਹੋਰ ਵੀ ਪੈਂਦੀਆਂ, ਇਹੋ ਜਿਹੀਆਂ ਦਾ ਮੁੱਲ ਵੈਸੇ ਹੀ ਕੋਈ ਕਰੀ ਜਾਂਦਾ, ਕੋਈ ਇੱਕ ਤੀਹ ਕੋਈ ਚਾਲੀ ਕਰੀ ਜਾਂਦਾ।
ਹਾਂ ਹਾਂ ਨਹੀਂ ਚਲੋ ਜਾਨਵਰ ਦਾ ਮੁੱਲ ਵੀਰੇ ਕਰਨ ਹੁੰਦਾ ਵੀ ਹੈ, ਚਲੋ ਕਰਦੇ ਵੀ ਹੈ ਭੈਣ ਭਰਾ।
ਦੇ ਦਈਏ ਲੱਖ ਦੀ,
ਲੱਖ ਦੀ ਦੇ ਦੋ, ਪਰ ਆਪਾਂ ਲੱਖ ਦੀ ਵੀ ਨਾ ਦਈਏ, ਆਪਾਂ ਮਾਨਤਨ ਕਰਕੇ ਦਈਏ।
ਕਿੰਨੇ ਦੀ ਦਈਏ?
ਮਾਲ ਅੱਗੇ ਤੁਹਾਡਾ ਮਾਲ ਆ, ਚਲੋ ਤੁਸੀਂ ਖਰੀਦਿਆ, ਕਿੰਨੇ ਦਾ ਖਰੀਦਿਆ, ਕਿੰਨੇ ਦਾ ਆਪਾਂ ਵੇਚਣਾ, ਜਾਇਜ਼ ਕਰਕੇ ਦੇ ਦਈਏ।
ਨਹੀਂ ਨਹੀਂ ਜੋ ਮੇਰਾ ਭਰਾ ਆਖੂਗਾ ਦੇ ਦਾਂਗੇ, ਹੋਰ ਦਾ।
ਨਹੀਂ ਮਾਰ ਦਈਏ ਛਾਲ
ਹਾਂ ਨਾ ਹੀ ਸੰਧੂ ਸਾਹਿਬ ਨੱਬੇ ਹਜ਼ਾਰ ਦੀ ਦੇਣੀ ਆ,
ਨੱਬੇ ਮਾਨਤਨ ਕਰ ਦਈਏ ਖੁਸ਼ੀ ਨਾਲ ਫੇਰ ਮੌਸਮ ਅਠਾਸੀ ਦੀ, ਅਠਾਸੀ ਹਜ਼ਾਰ ਦੀ ਇਹ ਭਰਾਵੋ ਵੈੜ ਮਿਲ ਜੂਗੀ ਅੱਜ ਮਾਨਤਨ ਕਰਕੇ ਆ।
ਕਰ ਦਾਂਗੇ ਦੋ ਹਜ਼ਾਰ ਕਰ ਦਾਂਗੇ ਵੀਰ ਦਾ ਮਾਨ। ਹਾਂ ਹਾਂ
ਬਾਕੀ ਮੇਰਾ ਭਰਾ ਜਿਹੜਾ ਡਿਜ਼ਾਈਨ ਡਿਜ਼ੂਨ ਇਹਨੂੰ ਲੱਗਾ ਨਾ, ਮੈਨੂੰ ਲੱਗਦਾ ਵੀ ਚਲੋ ਆਪਾਂ ਰੋਜ਼ ਹੀ ਐਨੀਮਲ ਪਾਈਦੇ ਆ, ਸਾਫ ਸੁਥਰਾ ਪਸ਼ੂ ਰੋਜ਼ ਹੀ ਤੁਹਾਨੂੰ ਦਿਖਾਉਂਦੇ ਰਹੀਦਾ ਹਰੇਕ ਕਿੱਲੇ ਤੋਂ, ਪਰ ਐਡੀ ਪਲੀ ਸੰਭੀ ਤੇ ਐਡੇ ਕੱਦ ਕਾਠ ਦੇ ਵਿੱਚ ਬੜੀ ਘੱਟ ਵੇਖੀ ਦੀ ਹੈ।
ਚਲੋ ਬਾਕੀ ਸੰਧੂ ਸਾਹਿਬ
ਚੰਗੀ ਆ ਵੈੜ।
ਸੰਧੂ ਸਾਹਿਬ ਜਿਹੜਾ ਜੋੜਾ ਲਊਗਾ ਨਾ, ਜੋੜਾ ਹੀ ਵੱਛੀਆਂ ਦਾ, ਮੰਨ ਲਓ ਇਹ ਤੇ ਆਪਣੀ ਆਹ ਵੱਛੀ ਲਊਗਾ, ਉਹਨੂੰ ਫੇਰ ਵੀ ਆਪਾਂ ਦੋ ਹਜ਼ਾਰ ਹੋਰ ਛੱਡਾਂਗੇ ਆਪਦੀ ਖੁਸ਼ੀ ਵੱਲੋਂ ਹੀ।
ਆ ਆ ਆ ਇਹਦੀ ਇੱਕ ਵਾਰੀ ਗੱਲ ਕਰ ਲਈਏ ਆਪਾਂ।
ਹਾਂ ਇਹਦੀ ਕਰ ਲਈਏ ਫੇਰ ਐਂਡ ਤੇ ਇਹਦਾ ਕਰਾਵਾਂਗੇ ਆਪਾਂ।
ਬਿਲਕੁਲ ਬਿਲਕੁਲ। ਪਲੀਆਂ ਸਾਂਭੀਆਂ ਦੋਵੇਂ ਕਰਮਾਂ ਵਾਲੀਆਂ ਵੇਖੋ ਤੁਸੀਂ, ਪੂਰੀਆਂ ਭਲਵਾਨਾਂ ਵਰਗੀਆਂ ਨੇ, ਫੁੱਲ ਵਜਨ ਵੱਟੇ ਵਾਲੀਆਂ।
ਹਾਂ ਵੇਖੋ ਸੰਧੂ ਸਾਹਿਬ, ਮੈਂ ਨਾ ਵੀ ਕੋਈ ਭੈਣ ਚੋਵੇ ਕੋਈ ਮਾਤਾ ਚੋਵੇ ਥੋੜਾ ਵੀ ਇਹਨੂੰ ਉਹਨੇ ਆਖਣਾ ਕੋ
ਆਹ ਦੇਖੋ ਜੀ, ਸਫਾਈਆਂ ਬਹੁਤ ਆ, ਠੀਕ ਆ ਜੀ।
ਬਹੁਤ ਜ਼ਿਆਦੀਆਂ ਜੀ।
ਵਿਰਲਾ ਵੰਡਾ ਸਫਾਈਆਂ, ਕੋਈ ਚਾਰਾਂ ਥਾਨਾਂ ਤੋਂ ਬਾਅਦ ਕੋਈ ਪੰਜਵੀਂ ਫੋੜ ਛਾਂਗ ਨਹੀਂ ਮਿਲੂਗੀ ਤੁਹਾਨੂੰ।
ਸੰਧੂ ਸਾਹਿਬ ਐਵੇਂ ਆਖੀਏ ਆਪਣੇ ਤੋਂ ਉਹਨੇ ਨਾ ਲਫ਼ਜ਼ ਨਹੀਂ ਹੈਗੇ ਇਹਨਾਂ ਦੀ ਸਿਫਤ ਕਰਨ ਜੋਗੇ, ਜਿੰਨਾ ਇਹਨਾਂ ਨੂੰ ਖੂਬਸੂਰਤੀ ਲੱਗੀ ਆ, ਫਿਰ ਹਰ ਇੱਕ ਗੱਲੋਂ ਪੂਰੀਆਂ ਕਰਮਾਂ ਵਾਲੀਆਂ।
ਹਾਂ ਬਸ ਬਸ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਤਾਂ ਪੂਰਾ ਪਿੱਠਾ ਪੁੱਠਾ ਦੋਸਤੋ ਤੁਸੀਂ ਚੈੱਕ ਕਰੋ ਕਰਮ ਵਾਲੀ ਨੂੰ, ਠੀਕ ਆ ਜੀ। ਜਿਵੇਂ ਆਪਾਂ ਮੱਝਾਂ ਦੀ ਗੱਲ ਹੀ ਕਰਦੇ ਵੀ ਮੰਜਾ ਹੀ ਪੈਂਦਾ, ਉਹ ਗੱਲਬਾਤ ਆ। ਵੱਡੀ ਵੈੜ ਆ। ਸੋ ਦੁੱਧ
ਸੰਧੂ ਸਾਹਿਬ ਹਲੇ ਨਾ ਮਾਲ ਰਾਤ ਦਾ ਹੀ ਆਇਆ, ਮਾਲ ਥੱਕਿਆ ਥੁੱਕਿਆ ਜਾ ਵਾ ਪੂਰਾ, ਮਾਲ ਨੇ ਲੱਕਾਂ ਨਹੀਂ ਚੁੱਕਿਆ ਹਲੇ, ਮਾਲ ਰਾਤੀ ਆਇਆ ਵਾ ਵਿਚਾਰਾ।
ਆ ਆ ਨਹੀਂ ਨਹੀਂ ਚੰਗੀ ਆ, ਵਜਨ ਲੋਡ ਇਹਦਾ ਵੀ ਕਰਮ ਵਾਲੀ ਦਾ ਪੂਰਾ, ਠੀਕ ਆ ਜੀ।
ਹਾਂ ਬਹੁਤ ਜ਼ਿਆਦਾ ਸੁਥਰੀ ਆ ਜੀ।
ਜੋੜੀ ਕਿਸੇ ਭਰਾ ਨੇ ਪਾਉਣੀ ਆ, ਜੋੜੀ ਦੀ ਗੱਲਬਾਤ ਕਰ ਲਿਓ ਜੇ। ਜਿਹੜੇ ਜਿਹੜੀ ਜੋੜੀ ਕਿਸੇ ਭਰਾ ਨੂੰ ਫਿੱਟ ਪੈਂਦੀ, ਜਿਵੇਂ ਜਿਵੇਂ ਪਾਉਣੀ ਆ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲ ਕਰ ਲਿਓ। ਸੂਬਿਆਂ ਦੇ ਵਿੱਚ ਦੂਜੇ ਹੋਊਗੀ ਇਹ ਵੀ।
ਦੂਜਾ ਸੂਆ ਜੀ, ਦੂਜਾ ਸੂਆ, ਪਹਿਲਾਂ ਇਹਨੇ ਪੱਚੀ ਕਿਲੋ ਦੁੱਧ ਭਰਿਆ ਜੀ।
ਹੂੰ
ਹਾਂਜੀ ਹੁਣ ਕੋਈ ਚੋਲੇ ਵੀਰ ਮੇਰਾ ਅਠਾਈ, ਕੋਈ ਚੋਲੇ ਤੀਹ, ਪੱਚੀ ਦੀ ਹੁਣ ਵੀ ਗਰੰਟੀ ਦੇ ਕੇ ਭੇਜ ਦਾਂਗੇ ਜਿਹੜਾ ਵੀਰ ਲਊਗਾ।
ਹੂੰ ਠੀਕ ਹੈ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਬਹੁਤ ਸੋਹਣਾ ਲੇਵਾ, ਥੱਲੇ ਖਲਾਰ ਖਲੂਰ ਚੰਗਾ ਵਿਖਾਲਾ ਕਾਫੀ ਆ।
ਹਲੇ ਸੰਧੂ ਸਾਹਿਬ ਸੁਣਦਿਆਂ ਸੁਣਦਿਆਂ ਬਹੁਤ ਬਣੂਗੀ ਵੈੜ ਹੋਰ ਵੀ, ਐ ਕੱਢ ਜੂਗੇ ਕਿਰਾ ਤੜੱਲਾਂ ਪੂਰੀਆਂ।
ਹਾਂ ਬਿਲਕੁਲ। ਤੇ ਥਣ ਵੀ ਕੋਈ ਛੋਟਾ ਨਹੀਂਗਾ, ਠੀਕ ਆ ਜੀ। ਥਣ ਵੀ ਵੇਖੋ ਤੁਸੀਂ ਕਰਮਾਂ ਦੀ ਮੁੱਠੀ ਮੁੱਠੀ ਆ।
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਵਧੀਆ।
ਹਾਂ ਲੜਾਂ ਬਹੁਤ ਜ਼ਿਆਦੀਆਂ ਨੇ, ਢਿੱਲ ਬਹੁਤ ਜ਼ਿਆਦੀ ਆ।
ਵੇਖੋ ਹਲੇ ਸੰਧੂ ਸਾਹਿਬ ਸਾਰੀਆਂ ਭਰਨੀਆਂ ਕਰਮ ਵਾਲੀ ਨੇ,
ਤੇ ਪਤੇ ਵਿਖਾ ਦੇ ਕਹਿਣਾ ਮੰਗਾਉਣੇ।
ਕੋਈ ਗੱਲ ਨਹੀਂ ਤਿੱਪਣ ਨੂੰ, ਜਿਹੜਾ ਕੋਈ ਆ ਗਿਆ ਵੀਰ ਮੇਰਾ ਇੱਥੇ ਤਪਾ ਕੇ ਦੇਵਾਂਗੇ, ਉਦਾਂ ਨਹੀਂ ਤਿੱਪਣ ਤੋਂ ਗੱਲ ਦੇ।
ਠੀਕ ਆ ਠੀਕ ਆ, ਚਲੋ ਉਹ ਤਾਂ ਤਸੱਲੀ ਕਰ ਹੀ ਲੈਣੀ ਆ, ਠੀਕ ਆ ਜੀ।
ਹਾਂ ਬਸ ਜੀ ਬਸ।
ਉਹ ਤਾਂ ਅਗਲੇ ਨੇ ਚਲੋ ਕਰਕੇ ਲੈ ਜਾਣੀ ਆ, ਤੁਸੀਂ ਕਰਵਾ ਦਿਆ ਜੇ।
ਬਾਕੀ ਸੰਧੂ ਸਾਹਿਬ ਸ਼ਾਈਨਿੰਗ ਸ਼ੂਨਿੰਗ ਵੇਖੋ ਵੱਛੀ ਦੀ, ਚਮਕ ਚਮਕ ਬਹੁਤ ਜ਼ਿਆਦੀ ਧਮਕ ਧਮਕ ਵਾਵੇ, ਸਿਆਲ ਚ ਪਾਈ ਆ ਇਦਾਂ ਦੀ।
ਹਾਂ ਨਹੀਂ ਪਿੰਡਾ ਬੜਾ ਲਿਸ਼ਕ ਲੁਸ਼ਕ ਬੜੀ ਆ, ਨਹੀਂ ਚੰਗੀ ਚਮਕ ਦਮਕ ਪੂਰੀ ਆ, ਬਹੁਤ ਪਿਆਰੀ ਵੈੜ ਆ। ਤੇ ਬਾਕੀ ਇਧਰੋਂ ਦੋਸਤੋ ਵੇਨਸ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ ਲੇਵੇ ਤੇ, ਕਾਫੀ ਮੋਟੀ ਵੇਨਸ, ਮੁੱਠੀ ਥਣ, ਚੰਗੀ ਸੋਹਣੀ ਸਪੇਸ ਵੰਡ, ਠੀਕ ਆ ਜੀ। ਲੈ ਵੀ ਕਹਿੰਦੇ ਨੇ ਇਹਦਾ ਲੈਣ ਦੇਣ ਕੀ ਕਰਾਂਗੇ ਆਪਾਂ?
ਸੰਧੂ ਸਾਹਿਬ ਨੱਬੇ ਦੀ ਦੇ ਦਈਏ ਵੀ, ਆ ਇੱਕੋ ਰੇਟ ਹੀ ਦੇ ਦਈਏ ਦੋਵੇਂ ਅਠਾਸੀ ਅਠਾਸੀ ਦੀਆਂ।
ਨੱਬੇ ਦੀ, ਅਠਾਸੀ ਦੀਆਂ।
ਆ ਜਿਹੜਾ ਵੀਰ ਮੇਰਾ ਜੋੜਾ ਲਊਗਾ ਦੋ ਹਜ਼ਾਰ ਦੋਵਾਂ ਦੀ ਛੋੜ ਕਰੂੰਗਾ, ਆਪਦੇ ਸੌਦੇ ਦੇ ਵਿੱਚੋਂ ਹੋਏ ਚੋਂ ਖੁਸ਼ੀ ਵੱਲੋਂ ਕਰੂੰਗਾ, ਜਿਹੜਾ ਵੀਰ ਮੇਰਾ ਜੋੜੀ ਪਾਊਗਾ।
ਚਲੋ ਵੀ ਚਲੋ ਵੀ ਲਓ ਵੀ, ਵੈਸੇ ਇਹ ਦੋਸਤੋ ਅਠਾਸੀ ਅਠਾਸੀ ਹਜ਼ਾਰ ਦੀਆਂ ਨੇ, ਜੋੜੀ ਪਾ ਲਓਗੇ ਇੱਕ ਆਹ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਆਹ ਰੰਗ ਪ੍ਰਿੰਟ ਦੇ ਵਿੱਚ ਦਿਖਾਈ ਸੀਗੀ, ਹੈਵੀ ਬਾਡੀ weight ਫੁੱਲ ਵਜਨ ਲੋਡ ਵਾਲੀ
ਹਾਂ ਡੱਬੀ ਵੱਛੀ
ਜੇ ਦੋਵੇਂ ਲਊਗਾ ਇਹ ਨਾ, ਉਹਦੀਆਂ ਫ੍ਰੀ ਪਹੁੰਚਾਵਾਂਗੇ ਉੱਥੇ।
ਆ।
ਫੇਰ ਵੇਖ ਲਓ ਛੋਟ ਏ ਸੌ ਕਿਲੋਮੀਟਰ ਦੇ।
ਕਿੰਨੇ ਕਿੰਨੇ ਕਿਲੋਮੀਟਰ? ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ
ਡੇਢ ਸੌ ਕਿਲੋਮੀਟਰ ਦੀ ਛੋੜ ਕਰ ਦਾਂਗੇ। ਹੋਰ ਦੱਸੋ,
ਮੇਰਾ ਵੀਰ ਨਾਲ ਪਿਆਰ ਆ ਤੇਰੇ ਨਾਲ।
ਆ ਬਿਲਕੁਲ ਜੀ।
ਤੇ ਸਰਦਾਰ ਨੇ ਕਹਿਤਾ ਵਾ
ਹਾਂ,
ਤੇ ਡੇਢ ਸੌ ਕਿਲੋਮੀਟਰ ਤੱਕ ਆਪਾਂ ਪਹੁੰਚ ਕਰਾ ਦਈਏ
ਤੇ ਦੋਵਾਂ ਵੱਛੀਆਂ ਵੀ ਕਰਾਵਾਂਗੇ,
ਦੋਵੇਂ
ਦੋ ਦੀ।
ਦੋਵਾਂ ਦੀ,
ਨਹੀਂ, ਇੱਕ ਦੀ ਨਹੀਂ ਕਰਾਵਾਂਗੇ, ਕੱਲ ਨੂੰ ਮੁੜ ਕੇ ਆਖੇ ਕੋਈ ਮੇਰੀ ਇੱਕ ਦੀ ਨਹੀਂ
ਹੂੰ
ਇੱਕ ਦੀ ਨਹੀਂ ਹੋਣੀ, ਜਿਹੜਾ ਜੋੜੀ ਲਊ ਜੋੜੀ ਦੀ ਕਰਾਵਾਂਗੇ।
ਕਰਾ, ਜੋੜੀ ਦੀ ਹੋਊਗੀ।
ਆ ਵੈਸੇ ਅਠਾਸੀ ਅਠਾਸੀ ਹਜ਼ਾਰ ਦੀਆਂ ਹੋ ਗਈਆਂ ਨੇ,
ਹਾਂ ਅਠਾਸੀ ਹਜ਼ਾਰ ਚੋਂ ਦੋ ਹਜ਼ਾਰ ਫੇਰ ਛੱਡ ਦੂੰਗਾ, ਹੋਰ ਦੱਸੋ।
ਫੇਰ ਦੋ ਹਜ਼ਾਰ ਛੱਡਿਆ, ਸਤਾਸੀ ਸਤਾਸੀ ਦੀਆਂ ਰਹਿ ਗਈਆਂ, ਤੇ ਪਹੁੰਚ ਸੌ ਡੇਢ ਸੌ ਕਿਲੋਮੀਟਰ ਤੱਕ।
ਹਾਂ ਆ ਕਰ ਦੂੰਗਾ, ਫੇਰ ਕਰ ਦੂੰਗਾ।
ਗੱਡੀ ਵਾਲੇ
ਹੋਰ ਦੱਸ
ਬਸ ਠੀਕ ਹੈ,
ਨੂੰ ਅਸੀਂ ਪੈਸੇ ਦਿਆਂਗੇ ਜਿਹੜਾ ਜੋੜਾ ਲਊਗਾ, ਤੇ ਜੇ ਇੱਕ
ਜੋੜੇ ਦੀ ਗੱਲ ਹੀ ਕਰਦੇ ਆ।
ਜੋੜੇ ਦੀ
ਲਈ ਫੇਰ ਨਹੀਂ, ਗਲਤ
ਆ
ਹਾਂ
ਗੱਲ ਨਹੀਂ ਕਰਨੀ।
ਨਹੀਂ ਨਹੀਂ ਗੱਲ ਉਹੀ ਕਰੀਏ ਜਿਹੜੀ ਆਪਾਂ ਦੋਸਤੋ ਗੱਲ ਤੇ ਸਟੈਂਡ ਰਹੀਦਾ।
ਹਾਂ,
ਹਾਂ
ਜੇ ਤਿੰਨੇ ਰਹੂਗਾ, ਤਿੰਨਾਂ ਦਾ ਵੀ ਕਰ ਦਿਆਂਗੇ।
ਬਾਕੀ ਠੀਕ ਹੈ ਜੀ। ਲਓ ਵੀ ਜੋੜੇ ਦਾ ਮੇਰਾ ਭਰਾ ਪਹੁੰਚ ਹੋ ਜਾਣੀ ਆ।
ਇਹ ਆਫਰ ਆ,
ਆਫਰ ਹੀ ਇਹ ਬਿਲਕੁਲ ਸੌ ਡੇਢ ਸੌ ਕਿਲੋਮੀਟਰ ਤੱਕ।
ਯਾਰ ਟੋਟਲੀ ਸਾਰੀਆਂ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰਾਂਗੇ। ਹੋਰ ਦੱਸੋ,
ਚਲੋ ਬਈ
ਰੱਖੜੀ ਆਈ ਆ,
ਜਾਣ ਦੇ ਉੱਡਣ ਦੇ ਤੰਦ ਅੱਜ ਸ਼ੌਂਕ ਦੇ ਹੀ।
ਲਓ ਵੀ ਇੱਧਰ ਇੱਕ ਬੱਚੀ ਦਿਖਾਉਣੇ ਆ, ਇਹ ਵੀ ਆਂਦੀ ਕਰਮ ਵਾਲੀ ਵੀ ਮੇਰੇ ਬਾਰੇ ਵੀ ਕਰੋ ਗੱਲਬਾਤ।
ਬੜੀ ਜ਼ਿਆਦੀ ਖੂਬਸੂਰਤ ਵੀ ਕਰਮ ਵਾਲੀ, ਵੇਖੋ ਠੰਡੀਆਂ ਸੀਲ ਸਲਾਗਾ।
ਹਾਂ ਲਓ ਜੀ,
ਇਹਨੂੰ ਵੀ ਰੱਖੜੀ ਵਾਲੇ।
ਹਾਂ
ਹਾਂ ਥਣ ਥੁਣ ਮੇਰਾ ਭਰਾ ਵੇਖੋ, ਆਫਰਾਂ ਪਰ ਆਫਰਾਂ ਕਰਮ ਵਾਲੀਆਂ ਥਣ ਥੁਣ ਵਾਲੇ ਪਾਸੇ ਬੜੀਆਂ ਸੁਚੱਜੀਆਂ ਨੇ, ਚੰਗੇ ਕਰਤੂਤ ਆ ਪਸ਼ੂਆਂ ਦੀ।
ਤੇ ਪਤਾ ਨਹੀਂ
ਬਾਕੀ ਪੁੱਠੇ ਪੱਠੇ ਬਹੁਤ ਸੋਹਣੇ ਆ, ਚੌੜੇ ਤੇ ਚੰਗੀਆਂ ਪਲੀਆਂ ਪਲੀਤੀਆਂ ਵੱਛੀਆਂ ਨੇ। ਆਹ ਢੇਲੀ ਮੰਨ ਲਿਓ, ਮੀਨੀ ਮੀਨੀ ਮੰਨ ਲਿਓ, ਠੀਕ ਹੈ ਜੀ। ਆਹ ਦੇਖੋ ਰੰਗ ਬਾਜ ਆ ਕਰਮ ਵਾਲੀ, ਠੀਕ ਹੈ ਜੀ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ। ਵੱਛੀ ਦੂਜਾ ਸੂਆ ਇਹ ਵੀ ਸੂਣ ਵਾਲੀ ਆ, ਇਹ ਵੀ ਹਫ਼ਤੇ ਦੀ ਮੰਨ ਕੇ ਲਵੇ ਕੋਈ, ਹਨਾ।
ਬਹੁਤ ਦੋ ਚਾਰ ਦਿਨ ਹੀ ਲੈਣੇ ਸੰਧੂ ਸਾਹਿਬ, ਇੱਥੇ ਦਾ ਮਾਲ ਪਿਆ ਹੁੰਦਾ।
ਲਓ ਵੀ ਹਫ਼ਤੇ ਦੀ ਮੰਨ ਕੇ ਮੇਰਾ ਭਰਾ ਕਰ ਲਿਓ ਸੌਦਾ, ਦੋ ਲੈ ਜੇ ਚਲੋ ਚਾਰ ਲੈ ਜੇ, ਪਰ ਹਫ਼ਤੇ ਦੇ ਅੰਦਰ ਅੰਦਰ ਹੀ ਆਈਡੀਆ ਲਾਇਓ, ਕਿਉਂਕਿ ਥੱਲਿਓ ਵੇਖੋ ਮੇਰਾ ਭਰਾ ਲੇਪਟੀ ਲੂਪਟੀ ਬਹੁਤ ਸੋਹਣੀ ਬਣਾਈ ਆਉਂਦੀ ਆ।
ਹਾਂਜੀ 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 ਬਹੁਤ ਚੰਗੀ ਆ, ਠੰਡੀ ਠਾਰ ਆ ਕਰਮ ਵਾਲੀ।
ਇਧਰੋਂ ਥਣ ਵਿਖਾਈਏ ਤੁਹਾਨੂੰ ਤੇ ਮੁੱਠੀ ਮੁੱਠੀ ਥਣ, ਮੇਰਾ ਵੀਰ ਕੋਈ ਇਹ ਨਾ ਕਹਿ ਦੇ।
ਹਾਂ ਮੈਂ ਨਾ ਬੜੀ ਵਧੀਆ ਵਾ ਤੇ।
ਆਹ ਵੇਖੋ ਚੌ ਗੁੱਠਾਂ ਤੇ ਬਿਲਕੁਲ ਪੀੜੀ ਦੇ ਪਾਵੇ, ਬਹੁਤ ਖੂਬਸੂਰਤ ਥਣ ਆ।
ਹਾਂਜੀ
ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਲੱਗਾ ਕਰਮ ਵਾਲੀ ਨੂੰ, ਫੇਸ ਕੁਆਲਿਟੀ ਚੰਗੀ ਆ, ਕੋਈ ਕਾਹਲੀ ਨੀ ਗੀ ਕਿਸੇ ਰਕਮ ਦਾ, ਕੋਈ ਕਾਲ ਛਾਲ ਨੀ ਗੀ, ਨਰਮ ਤੋਰਾ, ਠੰਡੀ ਬਿਲਕੁਲ।
ਠੰਡੀ ਠਾਰ,
ਮੌਸਮ ਵੀ ਠੰਡਾ ਤੇ ਮਾਲ ਵੀ ਗਗਨ ਦੇ ਕੋਲ ਬੜਾ ਠੰਡਾ।
ਕਿਰਪਾ ਜੀ ਮਾਲਕ ਦੀ ਬੜੀ, ਐਵੇਂ ਆਖੀਏ
ਹਾਂ ਲਓ ਵੀ ਭਰਾਵੋ, ਠੀਕ ਆ। ਬੱਚੀ ਬਹੁਤ ਪਿਆਰੀ ਆ, ਨਰਮ ਠੰਡੀ ਧੀਰੀ, ਸੀਲੀਆਂ ਸੂਲੀਆਂ ਪੂਰੀਆਂ ਨੇ।
ਬੜੀ ਠੰਡੀ ਚੰਗੀ ਆ, ਬਹੁਤ ਚੰਗੀ ਆ ਜੀ। ਹਾਂ
ਬਾਕੀ ਜੱਚ ਜੂਗੀ ਜਿਹੜੇ ਭਰਾ ਨੇ, ਠੀਕ ਹੈ ਜੀ, ਪੈਸੇ ਲਾਉਣੇ ਆ, ਰੇਟ ਵੀ ਬਿਲਕੁਲ ਇਹਦਾ ਜੈਨੂਅਨ ਜਾਇਜ਼ ਹੀ ਕਰਵਾ ਦਾਂਗੇ ਵੀਰ ਤੋਂ।
ਸੰਧੂ ਸਾਹਿਬ ਵੀਹ ਕਿਲੋ ਵਾਲੀ ਵੈੜ ਵਾ, ਬਹੁਤ ਜ਼ਿਆਦੀ ਸੁਥਰੀ ਵਸ਼ੀ।
ਹਾਂ ਬਿਲਕੁਲ ਜੀ, ਆਹ ਦੇਖੋ।
ਉਹਦਾ ਮਾਲਕ ਨਾਲ ਜਿਹੜੇ ਤੋਂ ਆਪਾਂ ਲਈ ਆ ਨਾ, ਉਹਨਾਂ ਆਖਿਆ ਸੀ ਅਠਾਰਾਂ ਕਿਲੋ ਪਹਿਲਾਂ ਥੱਲੇ ਚੋਇਆ ਵਾ।
ਹਾਂ
ਬਜ਼ੁਰਗ ਤੋਂ ਹੀ ਬਹੁਤ ਚੰਗਾ ਬੰਦਾ ਹੀਰਾ ਸੀ।
ਠੀਕ ਆ ਜੀ।
ਹਾਂ
ਮੈਂ ਤਾਂ ਕਰਮ ਵਾਲੀਆਂ ਨੂੰ ਜਿੰਨਾ ਪਾਲਾ ਯਾਰ ਗਗਨ ਓਨਾ ਰੱਖਦੀਆਂ ਨਹੀਂ ਹਨਾ, ਸੇਵਾ ਮੰਗਦੀਆਂ ਹੀ, ਦੁੱਧ ਕਿਉਂ ਨਾ ਚਵਾਉਣ ਕਰਮ ਵਾਲੀਆਂ।
ਬਸ ਜੀ ਬਸ, ਇਹ ਸੇਵਾ ਮੰਗਦੀਆਂ ਜੋ, ਮੁੱਕ ਦੀ ਗੱਲ ਆ, ਸੇਵਾ ਮੰਗਦੀਆਂ ਜੋ ਇਹ। ਹਾਂ
ਤੇ ਇਹ ਗਗਨ ਕੀ ਮੁੱਲ ਦੀ ਜਾਊਗੀ?
ਪੈਂਹਠ ਦੀ ਦੇ ਦਈਏ।
ਪੈਂਹਠ ਦੀ।
ਹਾਂ
ਇੱਕੇ ਵਾਰੀ ਆਪਾਂ ਗੱਲ ਕਰੀਏ ਹੁਣ
ਬਾਹਠ ਹਜ਼ਾਰ ਚ ਪਹੁੰਚ ਕਰ ਦਾਂਗੇ, ਕੋਈ ਗੱਲ ਨਹੀਂ।
ਬਾਹਠ ਹਜ਼ਾਰ ਦੇ ਵਿੱਚ।
ਸੱਠ ਦੀ ਹਾਂ ਨਾ ਦੇਣੀ ਆ ਬਿਲਕੁਲ।
ਚਲੋ ਗਗਨ ਇੱਕ ਨੰਬਰ ਵੀਰੇ ਕਰ ਦਿਓ ਸਾਂਝੇ।
ਅਠਾਸੀ ਚਾਰ ਪੰਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਕਰੋ ਕਾਲ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਾਲ ਆਉਂਦਾ ਰਹਿੰਦਾ, ਸੰਪਰਕ ਆਪਣਾ ਬਣਾ ਕੇ ਪੁੱਛਗਿੱਛ ਕਰਦੇ ਰਿਹਾ ਕਰੋ।
ਬਸ ਜੀ ਬਸ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸਤਿ ਸ੍ਰੀ ਅਕਾਲ।
ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।